ਸੋ ਕਹੋ ਟਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵਸ ਸਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਛਟਿਐ ਤਉ ਦੜਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਠਿਆ ਸੋਹੀਏ ਸਵਨਾ ਦਾ ਵੇਸਾ ਸਤ ਹੇ ਗੁਰੂ ਸਾਹਿਬ ਜੀ ਸੋਰਠਿ ਮਹਲਾ 5 ਘਰ ਪਹਿਲਾ ਅਸਤਪਦੀਆ 1 ਓ ਵੰਕਾਰ ਸਤਗੁਰ ਪ੍ਰਸਾਦ ਸਦਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਥ ਜੀਓ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੇ ਹੱਥ ਸਭ जग ਜਿਨ ਹੈ ਉਪਾਇਆ ਭਾਈ ਕਰਨ ਕਾਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇਕਰ ਆਪਣੀ ਹੱਥ ਕੈਨ ਕਹੀਆ ਕਿਉ ਦੇਖੀਐ ਭਾਈ ਕਰਤਾ ਏਕ ਅਕਥ ਗੁਰ ਗੋਵਿੰਦ ਸਲਾਹੀਐ ਭਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਪੀਐ ਹਰਿ ਭਗਵੰਤਾਂ ਨਾਮਦਾਨ ਦੇ ਜਨ ਆਪਣੇ ਦੁਖ ਦਰਦ ਕਹੰਪੈ ਰਹਾ ਜਾ ਕ ਕਰ ਸਭ ਕੁਛ ਹੈ ਪਾਈ ਨੌ ਨਿਦ ਪਰ ਪੰਡਾਰ ਇਸ ਕੀ ਕੀਮਤ ਨਾ ਪਵ ਪਾਈ ਉਚਾ ਆਗਮ ਅਪਾਰ ਜੀ ਜੰਤ ਪ੍ਰਤਿਪਾਲਦਾ ਪਾਈ ਨਿਤਨਿਤ ਕਰਦਾ ਸਾਰ ਸਤਿਗੁਰ ਪੂਰਾ ਭੇਟੀਐ ਪਾਈ ਸਦਦ ਮਿਲਾਵਣ ਹਾਰ ਸੱਚੇ ਚਰਨ ਸਰੇ ਵੀ ਅਹ ਪਾਈ ਪ੍ਰਮਾਪਉ ਹੋਵੈ ਲਾਸ ਮਿਲ ਸੰਤ ਸਵਾ ਮਨ ਮੰਦੀ ਹੈ ਪਾਈ ਹਰ ਕਾ ਨਾਮ ਨਿਵਾਸ ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੇ ਪਰਗਾਸ ਗੁਰਬਚਨ ਸੁਖ ਉਪਜੈ ਪਾਈ ਸਾਧ ਫਲ ਸਤ ਗੁਰ ਪਾਸ ਮੇਰਾ ਤੇਰਾ ਛੋਡਿਆ ਪਾਈ ਕੋਈ ਆ ਸਭ ਕੀ ਤੂਰ ਘਾਟ ਘਾਟ ਬ੍ਰਹਮ ਪਸਾਰਿਆ ਪਾਈ ਵਿਖ ਸੁਣਾ ਹਜੂਰ ਜਿਤ ਦਿਨ ਵਿਸਰਾ ਪਾਰ ਬ੍ਰਹਮ ਪਾਈ ਤਿਤ ਦਿਨ ਮਰੀਏ ਝੂਰ करण करावेन समरथू पाई सर्व कला परिपूर प्रेम पदार्थ नाम है पाई माया मोह विनास तिस पावे तामील लए पाई ਹਿਰਦਾ ਨਾਮ ਨਿਵਾਸ ਗੁਰਮੁਖ ਕਮਲ ਪ੍ਰਗਾਸੀਐ ਪਾਈ ਹਿਰਦਾ ਹੋਵੇ ਪ੍ਰਗਾਸ ਪ੍ਰਗਟ ਭਇਆ ਪਰਤਾਪ ਪ੍ਰਭ ਪਾਈ ਮੋਹਲਿਆ ਤਰਤ ਅਕਾਸ ਗੁਰਪੂਰਾ ਸੰਤੋਖਿਆ ਪਾਈ ਅਹਨਸ ਲਗਾ ਪਾਓ ਰਸਨਾ ਰਾਮ ਰਵ ਸਦਾ ਪਾਈ ਸੱਚ ਸਾਦ ਸਵਾਇਓ ਕਰਨੀ ਸੋਣ ਸੋਣ ਜੀਵ ਆ ਪਾਈ ਨਹਿ ਚਲ ਪਾਇਆ ਥਾ ਜਿਸ ਪਰਤੀਤ ਨਾ ਆਵਈ ਪਾਈ ਸੋ ਜੀੜਾ ਜਲ ਜਾਉ ਬਹੁ ਗੁਣ ਮੇਰੇ ਸਾਹਿਬੈ ਪਾਈ ਆਉ ਤਿਸ ਕੈ ਬਲ ਜਾਓ ਓਹ ਨਿਰਗੁਣਿਆਰੇ ਪਾਲਦਾ ਪਾਈ ਦੇ ਨਿਥਾਵੇ ਥਾਏ ਰਿਜਕ ਸੰਭਾਹੇ ਸਾਸ ਸਾਸ ਪਾਈ ਗੂੜਾ ਜਾ ਕਾ ਨਾਓ ਜਿਸ ਗੁਰ ਸਾਚਾ ਪੇਟੀਐ ਪਾਈ ਪੂਰਾ ਤਿਸ ਕਰਮਾਏ ਤਿਸ ਬਿਨ ਘੜੀ ਨਾ ਜੀਵਿਆ ਪਾਈ ਸਰਬ ਕਲਾ ਪਰ ਪੂਰ ਸਾਸ ਗਿਰਾਸ ਨਾ ਵਿਸਰ ਪਾਈ ਵਿਖੜ ਸਦਾ ਹਜੂਰ ਸਾਧੂ ਸੰਗ ਮਿਲਾਇਆ ਭਾਈ ਸਰਬ ਰਹਿਆ ਭਰਪੂਰ ਜਿਨਾ ਪ੍ਰੀਤ ਨ ਲਗਿਆ ਪਾਈ ਸੇ ਨਿਤ ਨਿਤ ਮਰਦੇ ਚੂਰਾ ਅੰچل ਲਾਏ ਤਰਾਇਆ ਭਾਈ ਭਉ ਜਲੇ ਦੁਖ ਸੰਸਾਰ ਕਰ ਕਿਰਪਾ ਨਦਰ ਨਹਾਲਿਆ ਪਾਈ ਕਿਤੋਂ ਅੰਗ ਅਪਾਰ ਮਨ ਤਨ ਸੀਤਲ ਹੋਇਆ ਪਾਈ ਪੂਜਨ ਨਾਮ ਅਧਾਰ ਨਾਨਕ ਤਿਸ ਸਰਣਾਗਤੀ ਪਾਈ ਜਿ ਕਿਲ ਵਿਖ ਕਾਟਣ ਹਾਰ ਮਾਨ ਤਨ ਸੀਤਲ ਹੋਇਆ ਪਾਈ ਪੂਜਨ ਨਾਮ ਅਧਾਰ ਨਾਨਕ ਤਿਸ ਸਰਨਾਗਤੀ ਪਾਈ ਜੇ ਕਲਬਿਖ ਕਾਟਣ ਹਾ ਸਾਹ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਘਰ ਪਹਿਲਾ ਅਸ਼ਟ ਪਦੀਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਬਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ